ਪਰ ਇਹਦਾ ਜਿਹੜਾ ਸੀ ਨਾ ਜਲੌ, ਇਹਦੇ ਗੀਤਾਂ ਦਾ, ਇਹਦੀ ਗਾਇਕੀ ਦਾ, ਮਤਲਬ ਜਿਹੜਾ ਜਿਹੜਾ ਇੱਕ ਖਾਸ, ਜਿਹਨੂੰ ਆਪਾਂ ਫਿਰ ਉਹ ਮੈਂ ਸ਼ਬਦ ਵਰਤਦਾ ਨਾ, ਮੀਲ ਪੱਥਰ
ਜੀ,
ਐਚ ਐਮ ਬੀ ਦਾ, ਮਤਲਬ ਐਚ ਐਮ ਬੀ ਵਾਲੇ ਨੂੰ ਮਾਣ ਨਾਲ ਸੱਦਦੇ ਸੀ, ਇਹ ਟੌਰ ਨਾਲ ਜਾਂਦਾ ਸੀਗਾ ਸਟੇਜ ਪ੍ਰੋਗਰਾਮਾਂ 'ਤੇ, ਇੰਨਾ ਜ਼ਿਆਦਾ ਚੜ੍ਹਦੇ ਦੀ ਦਿਨੇ। ਮਤਲਬ ਫਿਰ ਦੇਖੋ ਨਾ ਵੀ ਡਿਊਟ ਵੀ ਗਾਉਣੇ ਆ, ਸੋਲੋ ਵੀ ਗਾਉਣੇ ਆ।
ਸੋਲੋ।
ਉੱਥੇ ਅਜੇ ਵੀ ਹਾਕਮ ਬਖਤੜੀ ਵਾਲਾ ਸੰਦੀਲੇ ਹੁਣਾਂ ਨਾਲ ਜਦੋਂ ਗੱਲ ਚੱਲਦੀ ਆ, ਉਹ ਵੀ ਪਿਆਰ ਨਾਲ ਯਾਦ ਕਰਦੇ ਆ ਇਹਨੂੰ। ਫਿਰ ਸੀ ਸਾਜਨ ਰਾਏਕੋਟੀ ਨਾਲ ਇਹਦਾ, ਸਾਜਨ ਰਾਏਕੋਟੀ ਗੀਤ ਲਿਖਦਾ ਵੀ ਸੀ, ਜਰਾ ਕੁ ਗਾ ਵੀ ਲੈਂਦਾ ਸੀ ਸਟੇਜਾਂ 'ਤੇ।
ਅੱਛਾ ਜੀ,
ਉਹਦੇ ਨਾਲ ਇੱਕ ਕਮਲ ਡਾਂਸਰ ਹੁੰਦਾ ਸੀ। ਉਹਨਾਂ ਦਾ ਦੇਖੋ, ਉਹਨਾਂ ਦੀ ਇੱਕ ਆਪਦੀ ਮਾਰਕੀਟ ਸੀ। ਇੱਕ ਤਾਂ ਰਾਮਲੀਲਾ ਲੁਧਿਆਣੇ ਰੇਲਵੇ ਸਟੇਸ਼ਨ ਕੋਲ ਇੱਕ ਰਾਮਲੀਲਾ, ਵੱਡੀ ਰਾਮਲੀਲਾ ਸੀ। ਉਸ ਗੱਲ ਦੀ ਅਟਰੈਕਸ਼ਨ ਇਹ ਹੁੰਦੀ ਸੀ ਵੀ ਇੱਥੇ ਸਾਜਨ ਰਾਏਕੋਟੀ ਅਤੇ ਕਮਲ ਡਾਂਸਰ ਦੇ ਗੀਤ ਦੇਖਾਂਗੇ।
ਅੱਛਾ।
ਇੱਕ ਐਚ ਐਮ ਟੀ ਵਾਲੇ ਸਾਲਾਨਾ ਪ੍ਰੋਗਰਾਮ ਕਰਾਉਂਦੇ ਹੁੰਦੇ ਸੀ ਇੱਥੇ ਪੰਜੌਰ, ਸਾਜਨ ਰਾਏਕੋਟੀ ਸਾਲਾਂ ਬੱਧੀ ਕਿਤੇ ਕਮਲ ਡਾਂਸਰ ਇੱਥੇ ਆਉਂਦੇ ਰਹੇ। ਫਿਰ ਸਾਜਨ ਰਾਏਕੋਟੀ ਚਾਂਦੀ ਰਾਮ ਨੂੰ ਨਾਲ ਲੈ ਜਾਂਦਾ ਸੀ, ਬਹੁਤ ਬਹੁਤ ਚਿਰ ਉਹ ਨਾਲ ਲੈ ਜਾਂਦਾ ਰਿਹਾ। ਫਿਰ ਉੱਥੇ ਵੀ ਉਦੋਂ ਮੈਨੂੰ ਯਾਦ ਆ ਇੱਕ ਗੀਤ ਬੜਾ ਪਿਆਰਾ ਸਾਜਨ ਰਾਏਕੋਟੀ ਦਾ ਚਾਂਦੀ ਰਾਮ ਗਾਉਂਦਾ ਹੁੰਦਾ ਸੀ, ਦੋ ਲਾਈਨਾਂ ਹੀ ਕਮਾਲ ਆ ਵੀ ਸੋਹਣੀ ਮਹੀਵਾਲ ਮਹੀਵਾਲ ਕਰਦੀ ਵਿੱਚ ਦਰਿਆਵਾਂ ਦੇ, ਸੋਹਣੀ ਆਪ ਡੁੱਬੀ ਰੂਹ ਤਰਦੀ ਵਿੱਚ ਦਰਿਆਵਾਂ ਦੇ, ਇਸ ਤਰ੍ਹਾਂ ਸੀ। ਫਿਰ ਇਹਨੇ ਆਖਰੀ ਉਮਰੇ ਵੀ ਗਾਏ ਉੱਦਾਂ ਤਾਂ ਖੱਟੇ ਮਿੱਠੇ ਜਾਮ ਨੂੰ ਵਗੈਰਾ, ਪਰ ਉਹ ਨਹੀਂ, ਉਹ ਗੱਲ ਨਹੀਂ ਬਣੀ, ਚੱਲੇ ਨਹੀਂ ਹੈ। ਫਕੀਰਾਂ ਵਾਲਾ ਹਾਲ ਗਾਏ, ਉਹ ਗੱਲ ਨਹੀਂ ਬਣੀ।